ਦੇਖਣ ਵਾਲੇ ਸਾਰੇ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਕੁਲਵੀਰ, ਮੇਰੇ ਨਾਲ ਬਾਈ ਸੁਖਦੇਵ। ਅੱਜ ਦਾ ਦਿਨ ਅਸੀਂ ਰੱਖਿਆ ਸੀ Naramata ਬੈਂਚ, ਸਾਊਥ ਓਕਾਨਾਗਨ ਦੇ Penticton ਦੇ ਨਾਰਥ ਈਸਟ ਵਾਲੇ ਪਾਸੇ ਪੈਂਦਾ ਨਾਰਾਮਾਤਾ ਬੈਂਚ, ਜਿਹਨੂੰ ਕੈਲੀਫੋਰਨੀਆ ਦੀ ਨਾਪਾ ਵੈਲੀ ਦੇ ਨਾਲ ਵੀ ਕੰਪੇਅਰ ਕੀਤਾ ਜਾਂਦਾ। ਬਹੁਤ ਸੋਹਣਾ ਏਰੀਆ, ਛੋਟੀ ਜਿਹੀ ਕਮਿਊਨਿਟੀ ਆ, ਪਿੰਡ ਹੈਗੇ ਤੇ ਆਹ ਉਸ ਪਿੰਡ ਦੀ ਬੀਚ ਆ ਜਿੱਥੇ ਅੱਜ ਅਸੀਂ ਖੜ੍ਹੇ ਹਾਂ। ਸ਼ਾਂਤੀ, ਖੂਬਸੂਰਤੀ ਦਾ ਸੁਮੇਲ Naramata BC। ਆਉਣ ਵਾਲਿਆਂ ਨੂੰ ਬੇਨਤੀ ਹੈਗੀ ਕਿ ਜਰੂਰ ਜੇ ਤੁਸੀਂ ਕਦੇ ਓਕਾਨਾਗਨ ਚ ਆਉਂਦੇ ਆ, ਸਾਊਥ ਓਕਾਨਾਗਨ ਆਉਂਦੇ ਆ, Penticton ਦੇ ਨਾਲ ਇਹ ਨਾਰਾਮਾਤਾ ਬੈਂਚ ਪੈਂਦੀ ਆ, ਜਰੂਰ ਆਇਓ ਦੇਖਣ। ਗ੍ਰੇਪਸਾਂ ਦਾ ਵਾਈਨ ਹੱਬ ਆ ਇਹ ਸਾਰਾ। 10-12 ਕਿਲੋਮੀਟਰ ਦਾ Penticton ਤੋਂ ਜੇ ਆਪਾਂ ਤੁਰਦੇ ਹਾਂ, 10 ਤੋਂ 15 ਕਿਲੋਮੀਟਰ ਦੀ ਬੈਂਚ ਆ ਤੇ ਪਤਾ ਹੀ ਨਹੀਂ ਕਿੰਨੀਆਂ ਕੁ ਅਵਾਰਡ ਵਿਨਿੰਗ ਜਿਹੜੀਆਂ ਵਾਈਨਰੀਜ਼ ਆ ਇੱਥੇ ਬਣੀਆਂ ਹੋਈਆਂ। ਸੋ ਬਹੁਤ ਸੋਹਣਾ ਇਲਾਕਾ ਦੇਖਣ ਵਾਲਾ, ਦੇਖਦੇ ਆ ਰਲ ਕੇ। ਕਿੰਨੀ ਸ਼ਾਂਤੀ ਆ ਯਾਰ, ਹਨਾ ਬਾਈ? ਜਿਵੇਂ ਕਹਿੰਦੇ ਹੁੰਦੇ ਨਾ, ਸਾਹ ਚੱਲਦਾ ਵੀ ਸੁਣਦਾ।
ਹਾਂ, ਸਾਹ ਚੱਲਦਾ ਵੀ ਸੁਣਦਾ।
ਹਾਂ, ਕਿੰਨਾ ਆਪਾਂ ਵੀ ਆਉਣਾ ਸੀ ਤੇ ਧੁੱਪ ਵੀ ਨਿਕਲੀ ਵੀ ਆ।
ਹਾਂ, ਉਹ ਦਿਖਾਈ ਗੋਰੀ ਨਾ ਟੱਟੀ ਚੱਕੂ ਕੁੱਤੇ ਦੀ ਮਾੜੀ ਜਿਹੀ ਮਾਂ ਦਾ ਦੀ ਹੁਣ ਕਰਕੇ ਗਿਆ। ਉਹ ਲਿਫਾਫਾ ਚੜਾ ਲਿਆ ਹੱਥ ਤੇ।
ਹਾਂ,
ਹੁਣ ਉਹਨੇ ਟੱਟੀ ਚੱਕ ਜੇਬ ਚ, ਉਹਦਾ ਕੁੱਤਾ ਨਾ ਟੱਟੀ ਕਰਕੇ ਗਿਆ। ਕਿੰਨਾ ਇਹ ਸੋਹਣਾ ਕਿਉਂ ਆ? ਇਸੇ ਕਰਕੇ।
ਆਪਣੇ ਘਰ ਜਿਵੇਂ ਉਹੀ ਆ ਵੀ ਜ਼ਿੰਮੇਵਾਰੀ ਆਪਾਂ ਨੂੰ ਹੀ ਆ ਸਾਰੀ, ਜਿਹੇ ਜੀ ਵੀ ਆ ਹਨਾ।
ਹਾਂ ਹਾਂ, ਵੀ ਆਪਾਂ ਜਿਹੋ ਜਿਹਾ ਮਰਜ਼ੀ ਆਪਦਾ ਆਲਾ ਦੁਆਲਾ ਬਣਾ
ਹਾਂ, ਆਲਾ ਦੁਆਲਾ ਜਿਹੇ ਜਿਹਾ ਬਣਾ ਲਈਏ, ਉਹੇ ਜਿਹਾ ਹੀ ਬਣ ਜਾਣਾ। ਇਹ ਹੈ ਜੀ Naramata BC ਦੀ ਬੀਚ।
ਲੈ। ਮੈਂ ਹੁਣ ਮੂਹਰੇ ਖੜ ਕੇ ਬਣਾ।
ਇਹ ਹੈ ਜੀ ਮੈਨੀਟੋ ਪਾਰਕ Naramata ਦਾ, ਤੇ ਲਿਖਿਆ ਵਾ ਸੀ ਟਾਈਮ 6 ਵਜੇ ਤੋਂ, ਸਵੇਰ ਦੇ 6 ਤੋਂ ਸ਼ਾਮ ਦੇ 10 ਵਜੇ ਤੱਕ। ਤੇ ਹੁਣ ਚੱਲਦੇ ਹਾਂ ਆਪਾਂ Naramata ਪਿੰਡ 'ਚ। ਇਹਨਾਂ ਜਿਵੇਂ ਓਕਾਨਾਗਨ ਲੇਕ ਆ ਮੇਰੇ ਖੱਬੇ ਹੱਥ, ਸੱਜੇ ਹੱਥ ਪਹਾੜ ਆ ਤੇ ਵਿਚਾਲ ਆ ਇਹਨਾਂ ਦੀਆਂ ਜਿਵੇਂ ਇੱਕ ਆ ਮੇਨ ਸਟਰੀਟ ਆ ਜਿਹਦੇ ਤੇ ਆਪਾਂ ਹੁਣ ਚੱਲੇ ਆ, ਹਿੱਲ ਸਾਈਡ ਵਾਈਨਰੀ, ਜਿਹੜੀ ਆਪਾਂ ਵਾਈਨਰੀ ਦੀ ਗੱਲ ਕਰਦੇ ਸੀ ਨਾ, ਵਾਈਨਰੀਆਂ ਦਾ ਘਰ ਆ ਯਾਰ ਇਹ Naramata ਸੱਚੀ। ਮਤਲਬ ਇੰਨੀਆਂ ਮੇਰੇ ਖੱਬੇ ਹੱਥ ਆ ਬੈਂਚ 1775, ਬਹੁਤ ਮਸ਼ਹੂਰ ਵਾਈਨਰੀ ਆ। ਜਿਵੇਂ ਪਿੱਛੇ ਹਿੱਲ ਸਾਈਡ ਲੰਘ ਕੇ ਗਈ ਆ ਤੇ ਪਤਾ ਹੀ ਨਹੀਂ ਹੋਰ ਕਿੰਨੀਆਂ ਕੁ ਰੈੱਡ ਰੂਸਟਰ ਆ ਜਾਂ ਹੋਰ ਪਤਾ ਹੀ ਨਹੀਂ ਕਿੰਨੀਆਂ ਕੁ ਲਿਟਲ ਇੰਜਨ, ਕਿੰਨੀਆਂ ਕੁ ਮੈਂ ਗਿਣ ਸਕਦਾ ਵੀ ਉਹਨਾਂ ਹੀ ਵਾਈਨਰੀਆਂ ਇੱਥੇ ਬਹੁਤ ਜਿਹੜੀਆਂ ਮਸ਼ਹੂਰ ਆ, ਫੇਮਸ ਆ ਏਰੀਏ ਦੇ ਵਿੱਚ।
ਤੇ ਬਹੁਤ ਸੋਹਣੀ ਯਾਰ ਲੈਂਡਸਕੇਪਿੰਗ ਹੈ ਇਹਦੀ, ਜਿਵੇਂ ਤਿੰਨ ਪਾਰਟ ਆ ਇਹਦੇ, ਜਿਵੇਂ ਇੱਕ ਮੇਨ ਸਟਰੀਟ ਤੇ ਸੀ, ਆਹ ਆਪਾਂ ਹੁਣ ਥੱਲੇ ਵਾਲੇ ਪਾਰਟ ਨੂੰ ਚੱਲੇ ਆ, ਇੱਕ ਇਹਦਾ ਉੱਪਰ ਹੋਰ ਸਟਰੀਟ ਆ, ਜਿਵੇਂ ਤਿੰਨ ਲੇਅਰਾਂ ਬਣ ਜਾਂਦੀਆਂ ਕਿਉਂਕਿ ਪਹਾੜ ਤੇ ਵਸਿਆ ਹੋਇਆ ਕਰਕੇ ਉਹ ਉਸੇ ਤਰੀਕੇ ਦਾ ਹੀ ਆ ਇਹ। ਤੇ ਇਹ ਥੱਲੇ ਜਿਵੇਂ ਹਰ ਇੱਕ ਥਾਂ ਤੇ ਤੁਹਾਨੂੰ ਹਰੇਕ ਦੂਜੀ ਚੌਥੀ ਸਟਰੀਟ ਤੇ ਬੀਚ ਦਾ ਐਕਸੈਸ ਮਿਲ ਜਾਣਾ ਜੇ ਤੁਸੀਂ ਬੀਚ ਤੇ ਜਾਣਾ। ਕਈ ਪ੍ਰਾਈਵੇਟ ਟਾਈਪ ਦੀਆਂ ਬੀਚਾਂ ਵੀ ਹੈਗੀਆਂ, ਕਈ ਪ੍ਰਾਈਵੇਟ ਵੀ ਹੈਗੀਆਂ, ਜਿਵੇਂ ਜਿਨ੍ਹਾਂ ਦੇ ਹੁਣ ਉਹਨਾਂ ਦੇ ਘਰ ਆ ਹਨਾ, ਉਹਨਾਂ ਦੇ ਪ੍ਰਾਈਵੇਟ ਬੀਚਸ ਵੀ ਹੈਗੀਆਂ। ਤੇ ਆ ਵੀ ਹੁਣ ਇੱਕ ਨਾਲ ਬੀਚ ਆਈ ਆ। ਬਹੁਤ ਯਾਰ ਸੋਹਣਾ ਸ਼ਾਂਤੀ ਆ, ਖੂਬਸੂਰਤ ਆ, ਕੋਈ ਅੰਤ ਨਹੀਂ ਯਾਰ। ਦੇਖੋ ਉਹ ਸਾਹਮਣੇ ਇੱਧਰਲੇ ਪਾਸੇ ਨੂੰ ਇਹ Naramata ਹੀ ਆ ਤੇ ਦੂਜੇ ਸੱਜੇ ਪਾਸੇ ਨੂੰ ਜੇ ਆਪਾਂ ਦੇਖਾਂਗੇ ਤਾਂ ਹੈਗਾ ਸੀਗਾ Penticton. ਤੇ ਇੱਥੋਂ ਅੱਗੇ ਨੂੰ ਚੱਲਦੇ ਹਾਂ। ਜ਼ਿਆਦਾਤਰ ਖੇਤੀ ਜਿਵੇਂ ਪਹਿਲਾਂ ਪੁਰਾਣੇ ਬੰਦੇ ਜਿਹੜੇ ਦੱਸਦੇ ਆ ਵੀ ਇੱਥੇ ਪੀਚ ਪੂਚ ਐਪਲ ਜ਼ਿਆਦਾ ਹੁੰਦੇ ਸੀਗੇ, ਪੀਚ ਤੇ ਐਪਲ ਜ਼ਿਆਦਾ ਹੁੰਦੇ ਸੀ, ਪਰ ਹੁਣ ਜ਼ਿਆਦਾ ਗ੍ਰੇਪਸਾਂ ਦੀ ਖੇਤੀ ਕੋਈ ਕਰਦੇ ਆ, ਜਿਹੜੀ ਜਿਨ੍ਹਾਂ ਤੋਂ ਸ਼ਰਾਬ ਬਣਦੀ ਹੈ ਨਾ ਅੰਗੂਰਾਂ ਤੋਂ, ਉਹਨਾਂ ਦੀ ਖੇਤੀ ਜ਼ਿਆਦਾ ਹੁੰਦੀ ਆ। ਤੇ ਜਿਹੜੀਆਂ ਵਾਈਨਰੀਆਂ ਵੀ ਆ ਨਾ ਮੋਸਟਲੀ ਇਹ ਦੇਖਿਓ ਤੁਸੀਂ ਜਿਵੇਂ ਲਾਈਕ ਫੈਮਲੀਆਂ ਹੀ ਓਨ ਕਰਦੀਆਂ, ਜੇ ਕਿਸੇ ਕੋਲ 20-50 ਕਿੱਲੇ, 10-15 ਕਿੱਲੇ, ਉਹ ਆਪਦੀ ਵਾਈਨਰੀ ਬਣਾਈ ਹੋਈ ਆ, ਉਹ ਆਪ ਹੀ ਪ੍ਰੋਡਿਊਸ ਕਰਦੇ ਆ ਹੈ ਨਾ, ਆਪ ਹੀ ਸੈੱਲ ਕਰਦੇ ਆ, ਵਾਈਨ ਬਣਾਉਂਦੇ ਹੈਗੇ। ਤੇ ਬਹੁਤ ਸੋਹਣਾ ਏਰੀਆ ਯਾਰ, ਛੋਟਾ ਜਿਹਾ ਟਾਊਨ ਆ। ਅਕਸਰ ਮੈਂ ਨਾ ਜਦੋਂ ਇੱਥੇ ਅਸੀਂ ਟੈਕਸੀ ਚਲਾਉਂਦੇ ਹਾਂ ਇਹਨਾਂ ਪਿੰਡਾਂ 'ਚ, ਤੇ ਜਦੋਂ ਮੈਂ ਆਉਂਦਾ ਯਾਰ, ਮੈਂ ਸੱਚੀ ਜਿੱਥੇ ਵੀ ਮੈਨੂੰ ਟਾਈਮ ਮਿਲਦਾ ਮੈਂ ਖੜ੍ਹ ਕੇ ਜ਼ਰੂਰ ਦੇਖਦਾ, ਜਿੱਥੇ ਕਿਤੇ ਮੈਨੂੰ ਕੋਈ ਸੋਹਣਾ ਵਿਊ ਮਿਲਦਾ। ਥਾਂ ਥਾਂ 'ਤੇ ਵਿਊ ਪੁਆਇੰਟ ਬਣੇ ਵੇ ਆ, ਤੁਸੀਂ ਜਿੱਥੇ ਖੜ੍ਹ ਕੇ ਸਾਰੀ ਵੈਲੀ ਦਾ ਨਜ਼ਾਰਾ ਦੇਖ ਸਕਦੇ ਹੋ ਹੁਣ ਸਾਹਮਣੇ। ਉਹ ਜੇ ਪਰਾਂ ਨੂੰ ਸਾਹਮਣੇ ਨੂੰ ਝਾਕਦੇ ਆ ਤੇ ਉਧਰ ਨੂੰ ਪੈ ਜਾਂਦੇ ਆ ਟਾਊਨ ਆ, ਜਿਵੇਂ ਸਮਰਲੈਂਡ ਆ, ਪੀਚਲੈਂਡ ਆ, ਟਰਾਊਟ ਕਰੀਕ ਆ। ਇਹ ਲੇਕ ਦੇ ਦੂਜੇ ਪਾਸੇ ਹਾਈਵੇ 97 ਆ ਜਿਹੜਾ ਜਾਂਦਾ ਅੱਗੇ ਕਲੋਨੇ ਨੂੰ, ਕੈਲਗਰੀ ਨੂੰ ਨਿਕਲ ਜਾਂਦਾ ਗਾ। ਤੇ ਇਹ ਇੱਧਰ ਵੀ ਜੇ ਇੱਕ ਪੁਰਾਣਾ ਜਿਹੜਾ ਕਹਿੰਦੇ ਆ ਰੋਡ ਇੱਧਰ ਦੀ ਜਾਂਦਾ ਕਲੋਨੇ ਨੂੰ ਵੀ, ਆਹ ਜਿਹੜੀ ਸਟਰੀਟ ਆ ਇਹੀ ਜੇ ਆਪਾਂ ਮੇਨ ਸਟਰੀਟ ਅੱਗੇ ਤੁਰੇ ਚੱਲੀਏ ਸਿੱਧੇ ਦੇ ਸਿੱਧੇ ਅੱਗੇ ਸ਼ੂਟ ਲੇਕ ਰੋਡ ਬਣ ਜਾਂਦੀ ਆ, ਤੇ ਉਹ ਸ਼ੂਟ ਲੇਕ ਅੱਗੇ ਕਲੋਨੇ ਜਾ ਕੇ ਨਿਕਲ ਜਾਂਦੀ ਆ, ਵੀ ਲੇਕ ਦੇ ਦੋਨੇ ਪਾਸੇ ਦੀ ਜਾਇਆ ਜਾ ਸਕਦਾ ਕਲੋਨੇ ਨੂੰ। ਪਰ ਜਿਹੜਾ ਮੇਨ ਹਾਈਵੇ ਉਹ ਸਾਹਮਣੇ ਜਿਵੇਂ ਲੇਕ ਦੇ ਪਰਲੇ ਪਾਸੇ ਤੁਸੀਂ ਦੇਖੋਗੇ ਜਿਹੜੇ ਟਾਊਨ ਪੈਂਦੇ ਆ, ਉੱਥੋਂ ਦੀ ਮੇਨ ਹਾਈਵੇ ਜਾਂਦਾ ਜਿਹੜਾ ਕਲੋਨੇ ਨੂੰ ਜਾਂਦਾ। ਇਹ ਲੇਕ ਦੇ ਦੂਜੇ ਪਾਸੇ ਇਹ Naramata ਬੈਂਚ ਆ। ਜਿਵੇਂ ਇੱਥੇ ਲਿਖਿਆ ਵਾ ਵੀ ਇਹ ਸਾਈਨ ਅਬਰ ਨਾਪਾ ਵੈਲੀ, ਜਿਵੇਂ ਕੈਲੀਫੋਰਨੀਆ ਦੀ ਮੈਂ ਦੇਖੀ ਨਹੀਂ ਪਰ ਮੈਂ ਸੁਣਿਆ, ਉਹਦੀ ਵੀਡੀਓਜ਼ ਮੈਂ ਬਹੁਤ ਦੇਖੀਆਂ ਨਾਪਾ ਵੈਲੀ ਦੀਆਂ ਕੈਲੀਫੋਰਨੀਆ ਦੀ, ਕਿਉਂਕਿ ਮੈਨੂੰ ਸ਼ੌਂਕ ਆ ਟਰੈਵਲਿੰਗ ਦਾ ਤੇ ਮੈਂ ਵੀਡੀਓਜ਼ ਬਹੁਤ ਦੇਖਦਾ ਰਹਿੰਦਾ। ਜਾ ਨਹੀਂ ਹੁੰਦਾ ਭਾਵੇਂ, ਪਰ ਕੋਸ਼ਿਸ਼ ਕਰਦਾ ਮੈਂ ਜਿੰਨਾ ਦੇਖ ਸਕਾਂ ਹੈ ਨਾ। ਤੇ ਉਹ ਵੀ ਸੇਮ ਜਿਵੇਂ ਉਹਦੀ ਬਿਊਟੀ ਆ ਉਹੀ ਇਹ ਆ। ਆਹ Naramata ਬੈਂਚ ਦੀ ਬਹੁਤ ਸੋਹਣਾ ਟਾਊਨ ਆ ਯਾਰ, ਪਿੰਡ ਆ। ਜਿਹੜੇ ਵੀ ਬੰਦੇ ਜਿਹੜੇ ਇੱਧਰ ਲੋਕ ਘੁੰਮਣ ਫਿਰਨ ਆਉਂਦੇ ਆ, ਓਕਾਨਾਗਨ ਦੇ ਵਿੱਚ ਕਲੋਨੇ, ਤੇ ਤੁਸੀਂ ਇੱਧਰ ਨੂੰ ਜ਼ਰੂਰ ਕੱਢਿਆ ਕਰੋ ਗੇੜਾ। ਜਿਵੇਂ ਆਪਣੇ ਪਿੰਡਾਂ ਦਾ ਮਾਹੌਲ ਨਹੀਂ ਹੁੰਦਾ, ਸ਼ਾਂਤੀ ਆ, ਮਤਲਬ ਟਿਕਾ ਨਹੀਂ ਹੁੰਦਾ ਪਿੰਡਾਂ ਦੇ ਵਿੱਚ। ਜਿਵੇਂ ਸ਼ਹਿਰਾਂ ਦੀ ਆਪਾਂ ਕਹਿੰਦੇ ਭੱਜ ਦੌੜ ਭਰੀ ਲਾਈਫ ਹੁੰਦੀ ਆ, ਤੇ ਪਿੰਡਾਂ ਦੀ ਜਿਹੜੀ ਲਾਈਫ ਹੁੰਦੀ ਆ, ਜ਼ਿੰਦਗੀ ਹੁੰਦੀ ਆ, ਟਿਕਾ ਭਰੀ ਹੁੰਦੀ ਆ। ਉਹ ਜ਼ਿੰਦਗੀ ਹੈ ਇੱਥੇ ਬਸਦੀ ਤੇ ਬੜਾ ਹੀ ਆਨੰਦ ਆਉਂਦਾ ਇਹਨਾਂ ਗਲੀਆਂ 'ਚ ਗੱਡੀ ਚਲਾ ਕੇ, ਤੁਰ ਫਿਰ ਕੇ ਦੇਖ ਕੇ। ਆ ਵੀ ਜਿਵੇਂ ਇਹਦਾ ਮੇਨ ਸਟਰੀਟ ਤੋਂ ਥੋੜ੍ਹਾ ਜਿਹਾ ਹਟ ਕੇ ਅਸੀਂ ਥੱਲੇ ਨੂੰ ਜਾਂਦੇ ਸੀ, ਜਿਹੜਾ ਬੀਚ ਨੂੰ ਜਾਂਦਾ, ਜਿੱਥੋਂ ਆਪਾਂ ਸ਼ੁਰੂਆਤ ਕਰੀ ਸੀਗੀ, ਉਹ ਬੀਚ ਨੂੰ ਇਹ ਰਸਤਾ ਜਾਂਦਾ। ਮੁੜ ਕੇ ਅਸੀਂ ਦੂਜੇ ਪਾਸੇ ਦੀ ਘੁੰਮ ਕੇ ਆਏ ਸੀ। ਜਿਵੇਂ ਹੁਣ ਆਹ ਐਪਲਾਂ ਦਾ ਫਾਰਮ ਆ ਵਿੱਚ ਕਿਸੇ ਦਾ, ਕਿਉਂਕਿ ਜਿਵੇਂ ਪਿੰਡ ਆ, ਖੇਤੀ ਆ, ਜਿਵੇਂ ਜ਼ਿਆਦਾਤਰ ਇੱਥੇ ਜਿਹੜੇ ਘਰ ਲੋਕਾਂ ਦੇ ਬਣੇ ਹੋਏ ਹੈਗੇ, ਉਹ ਹੈਗੇ ਹੈਗੇ ਫਾਰਮਾਂ ਦੇ ਵਿੱਚ ਹੀ ਆ। ਜਿਵੇਂ ਕਿਸੇ ਦਾ ਕੋਈ ਅੰਗੂਰਾਂ ਦੇ ਵਿਨਯਾਰਡ ਆ, ਕਿਸੇ ਦਾ ਕੋਈ ਐਪਲਾਂ ਦੀ ਆ, ਕੋਈ ਹੋਰ ਕੁਛ ਆ, ਫਾਰਮ ਲੱਗਿਆ ਤੇ ਉਹ ਅਗਲੇ ਦਾ ਵਿੱਚ ਹੀ ਘਰ ਆ ਉਹਦੇ। ਆਹ ਉਹ ਪਾਰਕ ਆ, ਮੈਨੀਟੋ ਪਾਰਕ, ਜਿੱਥੋਂ ਜਿੱਥੋਂ ਵੀਡੀਓ ਦੀ ਸ਼ੁਰੂਆਤ ਹੋਈ ਸੀਗੀ। ਇਹ ਅੱਗੇ ਟਾਊਨ ਨੂੰ ਚਲਿਆ ਜਾਂਦਾ। ਇਹ ਟਾਊਨ ਦਾ ਜਿਵੇਂ ਕਹਿ ਲਓ ਤੁਸੀਂ ਸਾਊਥ ਵਾਲਾ ਪਾਸਾ, ਇੱਥੇ ਉਹ ਬੀਚ ਆ ਇਹ, ਤੇ ਇੱਕ ਇਹਦੇ ਦੂਜਾ ਪਾਸਾ ਲੱਗਦਾ ਟਾਊਨ ਜਿੱਥੇ ਆ ਜਾਂਦਾ, ਜਿਹੜਾ ਮੇਨ ਪਿੰਡ ਕਹਿ ਲੈਂਦੇ ਹਾਂ, ਡਾਊਨ ਟਾਊਨ ਕਹਿ ਲੈਂਦੇ ਹਾਂ ਆਪਾਂ ਜਿਵੇਂ। ਹੁਣ ਆਪਾਂ ਉੱਧਰ ਨੂੰ ਚੱਲਦੇ ਹਾਂ, ਉੱਧਰ ਵੀ ਇੱਕ ਬੀਚ ਹੈਗੀ ਹੈ, ਬਹੁਤ ਸੋਹਣੀ ਬੀਚ ਆ ਉਹ ਵੀ। ਸੋ ਕਹਿਣ ਦਾ ਮਤਲਬ ਆ ਵੀ ਨਿੱਕਾ ਜਿਹਾ ਟਾਊਨ ਆ, ਪਰ ਮਤਲਬ ਬਹੁਤ ਆਨੰਦ ਆ ਯਾਰ ਸੱਚੀ। ਜੇ ਕਿਤੇ ਸਵਰਗ ਹੋਊਗਾ ਤਾਂ ਉਹ ਇਹੋ ਜਿਹਾ ਹੀ ਹੋਊਗਾ, ਸੱਚੀ ਮੈਂ ਕਹਿੰਦਾ ਵੀ ਤੁਸੀਂ ਦੇਖੋਗੇ ਆ ਕੇ, ਕਿਉਂਕਿ ਵੀਡੀਓ ਦੇ ਵਿੱਚ ਉਹ ਚੀਜ਼ ਨਹੀਂ ਦਿਖਦੀ ਹੈ ਨਾ ਜਿਹੜੀ ਮਤਲਬ ਆਪਾਂ ਆਪਦੀਆਂ ਅੱਖਾਂ ਨਾਲ ਦੇਖਦੇ ਹਾਂ, ਹੈ ਨਾ। ਵੀਡੀਓ ਦੇ ਵਿੱਚ ਉਹਨੂੰ ਅਹਿਸਾਸ ਹੋ ਜਾਂਦਾ, ਪਰ ਉਹ ਫੀਲਿੰਗ ਕਿਤੇ ਨਾ ਕਿਤੇ, ਹੈ ਨਾ, ਰਹਿ ਜਾਂਦੀ ਹੈ। ਸੋ ਜ਼ਰੂਰ ਬੇਨਤੀ ਹੈ ਯਾਰ ਵੀ ਜਿਹੜੇ ਵੀ ਬੰਦੇ ਕੁਦਰਤ ਨੂੰ ਪਿਆਰ ਕਰਦੇ ਆ, ਹੈ ਨਾ, ਕੁਦਰਤ ਨੂੰ ਫੀਲ ਕਰਦੇ ਆ, ਸਕੂਨ ਮਹਿਸੂਸ ਕਰਦੇ ਆ, ਵੀ ਜ਼ਰੂਰ ਪਿੰਡਾਂ 'ਚ ਗੇੜਾ ਕੱਢ ਕੇ ਆਇਆ ਕਰੋ। ਲਾਈਕ ਮੈਨੂੰ ਹੋ ਸਕਦਾ ਵੀ ਮੇਰੀਆਂ ਗੱਲਾਂ ਤੁਹਾਨੂੰ ਅਟਪਟੀਆਂ ਲੱਗਦੀਆਂ ਹੋਣ, ਹੈ ਨਾ, ਪਰ ਮੈਨੂੰ ਇਹੀ ਹੁੰਦਾ ਵੀ ਮੈਂ ਕਿਤੇ ਵੀ ਨਵੇਂ ਪਿੰਡ 'ਚ ਜਾਂਦਾ ਅਤੇ ਮੈਂ ਨਵਾਂ ਦੇਖਦਾ ਕੁਛ, ਮੈਨੂੰ ਬਹੁਤ ਚੰਗਾ ਲੱਗਦਾ। ਇੱਥੇ ਇਹਨਾਂ ਪਿੰਡਾਂ 'ਚ ਤਾਂ ਚਲੋ ਅਸੀਂ, ਕਿਉਂਕਿ ਮੈਨੂੰ ਕਾਫੀ ਸਾਲ ਹੋ ਗਏ ਟੈਕਸੀ ਚਲਾਉਂਦੇ ਨੂੰ, ਅਤੇ ਮੈਨੂੰ ਐਂ ਹੁੰਦਾ ਸੀਗਾ ਵੀ ਮੈਂ, ਕਿਉਂਕਿ ਟੈਕਸੀ ਦਾ ਇਹ ਹੁੰਦਾ ਵੀ ਆਪਾਂ ਡੈਸਟੀਨੇਸ਼ਨ 'ਤੇ ਜਾਣਾ, ਕਿਸੇ ਦੇ ਘਰ ਦੀ ਲੋਕੇਸ਼ਨ, ਅਸੀਂ ਸਿੱਧਾ ਘਰੇ ਜਾਣਾ, ਬੰਦਾ ਚੱਕਿਆ ਛੱਡਿਆ, ਹੈ ਨਾ। ਕੰਮ 'ਤੇ ਉਹ ਮਾਈਂਡ ਸੈੱਟ ਹੋਰ ਹੁੰਦਾ। ਜਦੋਂ ਤੁਸੀਂ ਕੰਮ ਕਰਦੇ ਆ, ਉਦੋਂ ਤੁਹਾਡਾ ਮਾਈਂਡ ਹੋਰ ਤਰੀਕੇ ਨਾਲ ਕੰਮ ਕਰਦਾ। ਜਿਵੇਂ ਹੁਣ ਅੱਜ ਸਾਡੀ ਛੁੱਟੀ ਸੀ, ਮੈਂ ਬਾਈ ਨੂੰ ਆਖਿਆ, ਮੈਂ ਕਿਹਾ ਆਪਾਂ Naramata ਚੱਲ ਗਏ। ਹੁਣ ਅੱਜ ਦਾ ਜਿਹੜਾ ਸਾਡਾ ਦਿਨ ਆ, ਲਾਈਕ ਉਹ ਜਿਵੇਂ ਉਹ ਹੋਰ ਤਰੀਕੇ ਦਾ, ਹੈ ਨਾ, ਮਾਈਂਡ ਸੈੱਟ ਵੀ ਹੋਰ ਆ। ਬੜਾ ਚੰਗਾ ਲੱਗਦਾ ਯਾਰ, ਬਹੁਤ ਸੋਹਣਾ ਸ਼ਹਿਰ ਆ, ਪਿੰਡ ਆ। ਆਹ ਜਿਵੇਂ ਹੁਣ ਟਾਊਨ ਹਾਊਸ ਬਣੇ ਹੈਗੇ ਲੇਕ ਦੇ ਕਿਨਾਰੇ 'ਤੇ ਜਮਾਂ।
ਕਦੇ ਕਦੇ ਲੱਗਦਾ ਹੁੰਦਾ ਯਾਰ ਵਾਕਈ ਕਰਮਾਂ ਵਾਲੇ ਆ ਲੋਕ ਹਨਾ, ਜਿਹੜੇ ਇੰਨੀ ਸੋਹਣੀ ਥਾਂ ਤੇ ਰਹਿੰਦੇ ਆ, ਲੇਕ ਦੇ ਕਿਨਾਰੇ ਤੇ ਘਰ ਆ ਤੇ ਕਿੰਨੀ ਸ਼ਾਂਤੀ ਹੈਗੀ। ਕਿਉਂਕਿ ਜ਼ਿੰਦਗੀ ਤੇ ਭੱਜ ਦੌੜ ਤਾਂ ਮੁਸੀਬਤਾਂ ਤਕਲੀਫਾਂ ਇਹ ਤਾਂ ਯਾਰ ਬੜੀਆਂ ਹਨਾ, ਇਹਨਾਂ ਦੀ ਤਾਂ ਕੋਈ ਗਿਣਤੀ ਨਹੀਂ ਹੈਗੀ, ਕੋਈ ਕੰਟਰੋਲ ਹੀ ਨਹੀਂ ਹੈਗਾ ਵੀ ਆਪਾਂ ਕਹਿ ਸਕੀਏ ਵੀ ਨਹੀਂ। ਤੇ ਪਰ
ਕਰੋ ਜੀ ਦਰਸ਼ਨ ਸੂਰਜ ਦੇਵਤੇ ਦੇ।
ਚੱਲ ਬਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ Naramata। ਇਹ ਕਲੋਨੇ ਤੋਂ ਥੋੜ੍ਹਾ ਜਿਹਾ ਫਰਕ ਨਾਲ Penticton ਤੋਂ 15 ਕੁ ਕਿਲੋਮੀਟਰ ਦੂਰੀ ਤੇ ਪਿੰਡ ਆ ਇੱਕ ਛੋਟਾ ਜਿਹਾ, ਤੇ ਬਹੁਤ ਹੀ ਸੋਹਣਾ। ਜੇ ਆਪਾਂ ਕੋਈ ਕਹਿ ਦਈਏ ਨਾ ਵੀ ਜਿਵੇਂ ਆਪਾਂ ਸਵਰਗ ਕਹਿ ਲਈਏ, ਵੀ ਸਵਰਗ ਤੋਂ ਵੀ ਮਤਲਬ ਮੈਂ ਤਾਂ ਸੋਹਣਾ ਕਹੂੰਗਾ। ਇੰਨਾ ਜ਼ਿਆਦਾ ਸੋਹਣਾ, ਇੰਨੀ ਜ਼ਿਆਦਾ ਸ਼ਾਂਤੀ ਆ ਇੱਥੇ ਤੇ ਬਹੁਤ ਜ਼ਿਆਦਾ ਸ਼ਾਂਤੀ ਆ, ਇੰਨਾ ਆਨੰਦ ਆਉਂਦਾ, ਬਹੁਤ ਜ਼ਿਆਦਾ ਆਨੰਦ ਆਉਂਦਾ ਇੱਥੇ ਆ ਕੇ। ਇਹਦੇ ਨਾਲ ਇੱਧਰਲੇ ਪਾਸੇ ਆ ਜਿਹੜਾ ਉਹ ਸਮਰਲੈਂਡ ਦਾ ਇਲਾਕਾ ਵਾ। ਸਮਰਲੈਂਡ ਵੀ ਇੱਕ ਇਹ ਕੈਨੇਡਾ ਦੇ ਛੋਟੇ ਛੋਟੇ, ਜੇ ਪੰਜਾਬੀ 'ਚ ਮੈਂ ਕਹਾਂ ਤਾਂ ਪਿੰਡ ਆ, ਹਨਾ। ਮੈਂ ਇੱਥੇ ਇਹਨਾਂ ਪਿੰਡਾਂ ਦੇ ਵਿੱਚ ਮਤਲਬ ਟੈਕਸੀ ਚਲਾਉਣਾ। ਮੈਂ ਵੀ ਜਿੰਨੇ ਕੁ ਲੋਕ ਮੈਨੂੰ ਹੁਣ ਤਾਈਂ ਮਿਲੇ ਆ, ਲਗਭਗ 99% ਬਹੁਤ ਵਧੀਆ ਲੋਕ ਇੱਥੇ ਵਸਦੇ ਆ। ਇੱਥੇ ਜਦੋਂ ਮੈਂ ਮਿਲਦਾ ਨਾ ਲੋਕਾਂ ਨੂੰ, ਪੁੱਛਦਾ, ਇੱਥੋਂ ਦੇ ਵਸਿੰਦੇ ਘੱਟ ਨੇ, ਜਾਣੀ ਯੂਰਪ ਚੋਂ ਲੋਕ ਆ ਕੇ ਵਸੇ ਹੋਏ ਬਹੁਤ ਜ਼ਿਆਦੇ ਆ, ਜਿਵੇਂ ਸਕਾਟਲੈਂਡ ਦੇ ਆ ਤੇ ਇੰਗਲੈਂਡ ਦੇ ਆ ਤੇ ਹੋਰ ਮਿਡਲ ਯੂਰਪ ਦੇ ਲੋਕ ਇੱਥੇ ਆ ਕੇ ਜਿਹੜੇ ਬਹੁਤ ਸਦੀਆਂ ਪਹਿਲਾਂ ਵਸੇ ਹੋਏ ਆ। ਤੇ ਇਹ ਜਿਹੜੇ ਪਿੰਡ ਆ, Penticton ਆ ਸਾਡੇ ਕੋਲੇ, Penticton ਇਹ ਪਿੰਡ ਹੈਗੇ ਆ ਜਿਹੜੇ ਵੈਸੇ ਨੇਟਿਵ ਲੋਕਾਂ ਦੇ ਆ, ਜਿਹੜੇ ਮੂਲ ਨਿਵਾਸੀ ਆ ਇੱਥੋਂ ਦੇ, ਉਹ ਉਹਨਾਂ ਦੇ ਇਹ ਪਿੰਡ ਆ। ਬਾਅਦ ਦੇ ਵਿੱਚ ਆ ਕੇ ਜਿਵੇਂ ਅਸੀਂ ਪੰਜਾਬ ਤੋਂ ਆ ਕੇ ਵਸ ਗਏ, ਕੋਈ ਕਿਤੋਂ ਆ ਕੇ, ਕੋਈ ਕਿਤੋਂ ਆ ਕੇ ਇੱਥੇ ਆ, ਹਨਾ। ਜ਼ਿਆਦਾਤਰ ਇਹ ਫਾਰਮਿੰਗ ਏਰੀਆ, ਲੋਕ ਇੱਥੇ ਖੇਤੀ ਕਰਦੇ ਆ ਆੜੂਆਂ ਦੀ, ਚੈਰੀ ਦੀ, ਪੀਚ, ਸਿਓਆਂ ਦੀ, ਐਪਲ ਤੇ ਆਹ ਇਲਾਕਾ ਜਿਹੜਾ ਗ੍ਰੇਪਸ ਇਲਾਕਾ ਵਾ। ਇਸ ਤਰ੍ਹਾਂ ਨਾਲ ਆ ਵੀ ਇੰਨਾ ਕ੍ਰਿਸਟਲ ਕਲੀਅਰ ਪਾਣੀ ਆ, ਮੈਨੂੰ ਲੱਗਦਾ 10-10 ਫੁੱਟ ਥੱਲੇ ਦਿਸਦਾ ਇਹਦੇ, ਤੇ ਬਹੁਤ ਸੋਹਣਾ ਏਰੀਆ। ਮੇਰੇ ਨਾਲ ਮੇਰਾ ਛੋਟਾ ਭਰਾ, ਅਸੀਂ ਦੋਨੇ ਜਾਣੇ ਬਣਾਉਂਦੇ ਹੁੰਦੇ ਆ, ਕੁਲਵੀਰ ਪਨੈਚ ਆ, ਅਸੀਂ ਦੋਨੇ ਜਾਣੇ, ਸਾਨੂੰ ਸ਼ੌਕ ਆ ਬਣਾਉਣ ਦਾ ਵੀਡੀਓ। ਤੇ ਅਸੀਂ ਅੱਜ ਇੱਥੇ ਆਏ ਸੀਗੇ ਵੀ ਕਿਉਂਕਿ ਸਾਨੂੰ ਸੋਹਣਾ ਬਹੁਤ ਜ਼ਿਆਦਾ ਲੱਗਿਆ। ਇਹ ਮੈਨੂੰ ਕਹਿੰਦਾ ਵੀ ਆਪਾਂ ਇੱਥੇ ਵੀਡੀਓ ਬਣਾਉਣ ਸ਼ਾਟ ਲਈਏ, ਮੈਂ ਕਿਹਾ ਵੀ ਜ਼ਰੂਰ, ਹਨਾ।
ਨਹੀਂ, ਸੁਹੱਪਣ ਬਾਈ ਕੋਈ ਅੰਤ ਨਹੀਂ ਹੈਗਾ ਯਾਰ।
ਕੋਈ ਅੰਤ ਨਹੀਂ ਯਾਰ, ਇੰਨਾ ਸੁਹੱਪਣ ਆ ਜਿਹੜਾ ਕਿ ਬਹੁਤ ਜ਼ਿਆਦਾ ਆ, ਹੈਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਕੁਦਰਤ ਦੇਖ ਯਾਰ, ਬਲਿਹਾਰੇ ਕਹਿੰਦੇ ਜਾਈਏ ਕੁਦਰਤ ਤੋਂ, ਹਨਾ।
ਹਾਂ, ਹਾਂ, ਬਲਿਹਾਰੇ ਜਾਈਏ ਬਈ ਬਿਲਕੁਲ, ਹਨਾ। ਕਿਵੇਂ ਪਾਣੀ ਬਹੁਤ ਜ਼ਿਆਦਾ ਹੈਗਾ ਹਿੱਲ ਏਰੀਆ ਵਾ।
ਹਾਂ, ਦੇਖ ਲਾ ਉਵੇਂ।
ਆਪਣੇ ਲੋਕ ਛੁੱਟੀਆਂ ਕੱਟਣ ਜਾਂਦੇ ਆ ਪਹਾੜਾਂ ਦੇ ਵਿੱਚ, ਆਪਣੇ ਤਾਂ ਕੋਲੇ ਹੀ ਆ।
ਹਾਂ, ਸਹੀ ਗੱਲ ਆ।
ਮਹਾਰਾਜ ਨੇ ਬਹੁਤ ਸੋਹਣੇ ਇਲਾਕੇ 'ਚ ਲਿਆ ਕੇ, ਮੈਂ ਕਈ ਵਾਰੀ ਗੱਲਾਂ ਕਰਦਾ ਹੁੰਦਾ ਵੀ ਇੰਨੇ ਸੋਹਣੇ, ਉਹ ਵੀ ਬਹੁਤ ਸੋਹਣਾ ਸੀ ਜਿੱਥੇ ਅਸੀਂ ਪੰਜਾਬ 'ਚ ਰਹਿੰਦੇ ਸੀ, ਉਹ ਵੀ ਬਹੁਤ ਸੋਹਣਾ ਵਾ, ਪਰ ਇਹ ਵੀ ਬਹੁਤ ਸੋਹਣਾ ਵਾ ਵੀ ਜਿੱਥੇ ਸਾਨੂੰ ਰੁਜ਼ਗਾਰ ਮਿਲਿਆ, ਕਿਰਤ ਮਿਲੀ।
ਹਾਂ ਹਾਂ, ਸਾਰੀ ਧਰਤੀ। ਹਾਂ ਹਾਂ, ਧਰਤੀ ਤਾਂ ਯਾਰ ਬਾਈ ਕਹਿੰਦੇ ਹੁੰਦੇ ਮਾਲਕ ਨੇ ਜਿਹੜੀ ਬਣਾਤੀ ਨਾ ਚੀਜ਼, ਉਹ ਤਾਂ ਨਾ ਸੋਹਣੀ ਤਾਂ ਹੋ ਹੀ ਨਹੀਂ ਸਕਦੀ, ਹਨਾ ਵੀ।
ਹਾਂ, ਨਾ ਸੋਹਣੀ ਤਾਂ ਹੋਈ ਨਹੀਂ, ਉਹਨੂੰ ਖਰਾਬ ਅਸੀਂ ਕੀਤਾ।
ਖਰਾਬ ਅਸੀਂ ਕੀਤਾ ਬਸ, ਕਿਤੇ ਥੋੜੇ ਜਿਹੇ ਅਸੀਂ ਸੰਭਲ ਗਏ, ਕਿਤੇ ਸਾਥੋਂ ਗਲਤੀਆਂ ਹੋ ਗਈਆਂ, ਹਨਾ।
ਹਾਂ, ਕਿਤੇ ਗਲਤੀ, ਹਾਂ, ਗਲਤੀਆਂ ਹੋ ਗਈਆਂ।
ਪਾਣੀ, ਧਰਤੀ, ਬੀਚਾਂ, ਪਹਾੜ, ਨਦੀਆਂ, ਨਾਲੇ, ਸਾਰਾ ਕੁਝ ਉਹੀ ਹੈ, ਹਨਾ।
ਹਾਂ ਹਾਂ, ਹੁਣ
ਬਹੁਤ ਸ਼ਾਂਤੀ ਹੈ ਯਾਰ, ਹਨਾ। ਜਿਵੇਂ ਨਾ ਠਹਿਰ ਜਾਣ ਨੂੰ ਨਹੀਂ ਜੀ ਕਰਦਾ, ਵੀ ਜਿਵੇਂ ਅੱਖਾਂ ਭਰ ਕੇ ਦੇਖ ਲਗੇ, ਹਨਾ, ਸਾਰਾ ਕੁਝ।
ਹਾਂ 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 ਹਾਂ, ਵੀ ਸਮਾਜ ਅੰਦਰ ਬਿਲਕੁਲ ਵੀ ਕੁਦਰਤ ਨੂੰ, ਹਾਂ ਬਿਲਕੁਲ ਯਾਰ, ਕੋਈ ਸ਼ੱਕ ਹੀ ਨਹੀਂ ਵੀ ਇੰਨਾ ਜ਼ਿਆਦਾ ਮਤਲਬ ਸੋਹਣਾ, ਸ਼ਾਂਤੀ ਹੈ ਨਾ।
ਬੰਦੇ ਨੂੰ ਹੁੰਦਾ ਸਮਾਜ ਹੈ ਮੇਰੇ ਅੰਦਰ ਸਾਰਾ ਕੁਝ ਯਾਰ, ਵੀ ਮੈਂ ਇਹਨੂੰ ਸਮਾਰ ਕੇ ਦੇਖਦਾ। ਹਾਂ, ਉਵੇਂ ਆ ਯਾਰ।
ਲੋਕ ਤਾਂ ਇਹੋ ਜਿਹੇ ਕਹਿੰਦੇ ਹੁੰਦੇ ਵੀ ਕਰੋੜਾਂ ਰੁਪਈਏ ਦੇ ਕੇ ਇਹੋ ਜਿਹੇ ਥਾਂ ਭਾਲਦੇ ਆ।
ਭਾਲਦੇ ਆ।
ਹਾਂ
ਉਹੀ ਹੈ ਨਾ, ਮੈਂ ਜਿਵੇਂ ਆਪਾਂ ਘੁੰਮਣ ਫਿਰਨ ਦੀ ਗੱਲ ਕਰਦੇ ਹਾਂ ਵੀ ਧਰਤੀ ਤਾਂ ਮੇਰੇ ਲਈ ਘੁੰਮਣਾ ਫਿਰਨਾ ਬਈ ਇਹ ਹੁੰਦਾ, ਹਨਾ, ਵੀ ਮੇਰਾ ਹੁਣ ਆਪਣਾ ਜੀ ਤਾਂ ਦੁਬਈ ਵੀ ਦੇਖਣ ਨੂੰ ਕਰਦਾ, ਆਪਣਾ ਲੰਡਨ ਦੇਖਣ ਨੂੰ ਵੀ ਜੀ ਕਰਦਾ, ਹਨਾ, ਪੈਰਿਸ ਜਾਣ ਨੂੰ ਵੀ ਜੀ ਕਰਦਾ, ਪਰ ਮੇਰੇ ਲਈ ਹੁੰਦਾ ਵੀ ਜਿਵੇਂ ਕਿਤੇ ਨਵੇਂ ਥਾਂ ਤੇ ਜਾ ਵੜੇ, ਬਸ ਵੀ ਉਹ ਹੌਲੀਡੇ ਹੀ ਆ ਇੱਕ ਤਰ੍ਹਾਂ ਦਾ।
ਹਾਂ ਹਾਂ ਹਾਂ, ਕਰਦਾ ਜਾਂ ਬਿਲਕੁਲ। ਹਾਂ
ਜਿਵੇਂ ਹੁਣ ਆਪਾਂ ਉਧਰ ਨੈਲਸਨ ਕੰਨੀ ਅਸੀਂ ਗਏ ਹਨਾ, ਮੇਰੀ ਕੁੜੀ ਦਾ ਟੂਰਨਾਮੈਂਟ ਸੀ, ਤੇ ਅਸੀਂ ਜਿਵੇਂ ਕਈ ਪਿੰਡਾਂ 'ਚ ਖੜੇ, ਰਾਹ 'ਚ ਕੈਸਲਗੜ੍ਹ ਖੜੇ, ਕ੍ਰਿਸਟੀਨਾ ਲੇਕ ਖੜੇ, ਇੱਕ ਦੋ ਥਾਵਾਂ ਤੇ ਹੋਰ ਅਸੀਂ ਖੜੇ, ਬਸ ਵੀ ਆ ਦੇਖਣ ਦੇ ਮਾਰੇ ਵੀ ਜਿਵੇਂ ਜਿੱਥੇ ਨਵੇਂ ਥਾਂ ਚਲੇ ਗਏ, ਨਵੇਂ ਪਿੰਡ 'ਚ, ਬਸ ਉਹੀ ਹੌਲੀਡੇ ਹੋ ਜਾਂਦਾ।
ਹਾਂ, ਵੀ ਉਹ ਹਾਂ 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 ਹਾਂ, ਹੂੰ ਹੂੰ, ਉਹ ਬਸ ਉਹ ਮੈਂ ਤਾਂ ਲੋਕਾਂ ਦੇ ਵੀ ਸ਼ਾਬਾਸ਼ੀ ਆ ਹਨਾ।
ਨਹੀਂ ਬਈ, ਇਹ ਮੰਨਣੀ ਪੈਣੀ ਆ ਆਪਣੇ, ਜਿਵੇਂ ਦੁਨੀਆ ਆਪਾਂ ਇੱਥੇ ਹੀ ਹੁਣ ਆਪਾਂ ਖਾ ਕੇ ਛੱਟ ਗਏ, ਆਪਾਂ ਇੱਥੇ ਸਾਫ਼ ਕਰ ਲਈਏ, ਆਪਣੇ ਤੇ ਹੀ ਆ ਇਹ ਤਾਂ ਹੁਣ ਆਹੀ ਆ।
ਹਾਂ ਬਈ, ਹਾਂ ਹਾਂ, ਇਹ ਆਪਣੇ ਤੇ ਆ ਹਨਾ, ਆਪਾਂ ਥੋੜਾ ਜਿਹਾ ਆਪ ਨੂੰ ਵੀ ਆਪਾਂ ਨੂੰ ਕੇਅਰ ਰੱਖਣੀ।
ਹਾਂ, ਇਹ ਤਾਂ ਆਪਣੇ ਆਪ ਸਾਰਾ ਕੁਝ ਬੰਦੇ ਰੱਬ ਨੇ ਤਾਂ ਕੁਦਰਤ ਬਣਾਤੀ, ਜਿਹੜਾ ਇਹਨੂੰ ਸਾਫ਼ ਰੱਖਣਾ, ਸੁਚੱਜਾ ਰੱਖਣਾ, ਉਹ ਆਪਣੇ ਤੇ ਆ, ਕਿਵੇਂ ਰੱਖਣਾ ਉਹ ਵੀ ਆਪਣੇ ਤੇ ਹਨਾ।
ਹਾਂ ਹਾਂ, ਉਹ ਆਪਣੇ ਤੇ ਆ, ਗੱਲ ਸਹੀ ਆ। ਹਾਂ ਵੀ ਆਪਾਂ,
ਹਾਂ, ਮੈਂ ਆਹ ਦੇਖੀ ਇਧਰੋਂ ਹੁਣ ਤੂੰ ਯਾਰ ਕੀ ਆਨੰਦ ਆ ਬਾਈ, ਹਨਾ।
ਹਾਂ ਬਈ ਜਿਵੇਂ ਆਪਾਂ ਕਹੀਏ ਵੀ ਲੱਕੜ ਇਹ ਮਤਲਬ ਇੰਨੇ ਸਾਲ ਹੋ ਗਏ ਪਾਣੀ 'ਚ ਗਲੀ ਨਹੀਂ, ਹਨਾ।
ਦੇਖ। ਹਾਂ, <laughs> ਜਦੋਂ ਨਾ ਸਾਡੇ, ਮੈਂ ਇੰਡੀਆ ਸੀ ਜਦੋਂ, ਸਾਡੇ ਵਾਲਿਆਂ ਨੇ ਮੈਨੂੰ ਦੱਸਣਾ ਵੀ ਲੱਕੜ ਦੇ ਖੰਭੇ ਜਾਂ ਘਰ ਆ, ਵੀ ਬੜੀ ਹੈਰਾਨੀ ਜੀ ਹੁੰਦੀ ਸੀ।
ਹਾਂ ਹਾਂ
ਆਪਣੇ ਲੱਕੜ ਨੂੰ ਆਪਾਂ ਤਾਂ ਹੁਣ ਪਿੰਡਾਂ 'ਚ ਸਫੈਦੇ ਕਿੱਕਰ ਦੀ ਲੱਕੜ ਉਨੀ ਮਜ਼ਬੂਤ ਨਹੀਂ ਹੁੰਦੀ, ਹੁਣ ਜਿਵੇਂ ਹਿਮਾਚਲੀ ਲੱਕੜ ਆਪਣੇ ਹਨਾ ਮਸ਼ਹੂਰ ਆ, ਉਹ ਬਹੁਤ ਸਟਰੋਂਗ ਵਧੀਆ, ਆਹੀ ਸੇਮ ਲੱਕੜ ਆ ਉੱਥੇ ਵੀ, ਪਰ ਆਪਣੇ ਏਰੀਏ 'ਚ ਉਹ ਪੋਲੀ ਹੁੰਦੀ ਸੀ ਹਨਾ, ਜਾਂ ਸਫੈਦਾ ਇੰਨਾ ਮਜ਼ਬੂਤ ਨਹੀਂ ਹੁੰਦਾ ਜਾਂ ਕਿੱਕਰਾਂ, ਤੇ ਉਹ ਐਂ ਲੱਗਿਆ ਕਰਿਆ ਵੀ ਸਫੈਦੇ ਵੀ ਲੱਕੜਾਂ ਦੇ ਘਰ ਤੇ ਜਾਂ ਲੱਕੜਾਂ ਦੇ ਖੰਭੇ ਔਖਾ ਹੀ ਆ ਕੰਮ, <laughs> ਵੀ ਉਹੀ ਛੱਡੀ ਜਾਂਦੇ ਆ, ਪਰ ਦੇਖਿਆ ਨਹੀਂ ਹਨਾ।
ਹਾਂ ਹਾਂ, ਸਟਰੋਂਗ ਆ। ਹਾਂ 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 ਹਾਂ, ਆਹੋ ਫਿਰ ਜਦੋਂ ਆਪਾਂ ਦੇਖਿਆ ਨੀਗਾ ਉਦੋਂ ਫਿਰ ਆਪਾਂ ਨੂੰ ਔਖਾ ਲੱਗਦਾ।
ਹਾਂ,
ਬਿਲਕੁਲ ਸਹੀ ਗੱਲ ਆ ਤੇਰੀ ਯਾਰ, ਬਈ ਦਿਲ ਕਰਦਾ ਵੀ ਇੱਥੇ ਬੰਦਾ ਹਨਾ ਰਹੇ, ਬਿੰਦ ਝੱਟ ਖੜੇ, ਜੀ ਲੱਗਦਾ ਜਿਵੇਂ ਆਪਾਂ ਕਹੀਏ।
ਸਹੀ ਗੱਲ ਆ। ਹਾਂ।
ਹੁਣ ਆਪਾਂ ਚੱਲਦੇ ਹਾਂ ਇੱਥੋਂ ਅੱਗੇ ਨੂੰ Naramata ਦੇ ਡਾਊਨਟਾਊਨ ਵਿੱਚ ਦੀ, ਮੇਨ ਸਟਰੀਟ ਕਹਿ ਲੈਂਦੇ ਹਾਂ ਜਿਵੇਂ ਆਪਾਂ, ਜਿੱਥੇ ਮੇਨ ਆਪਣੀਆਂ ਦੁਕਾਨਾਂ, ਸੱਥ ਕਹਿ ਲਓ ਪਿੰਡ ਦੀ। ਇਹ ਆਪਣੇ ਪਿੰਡਾਂ 'ਚ ਸੱਥ ਕਹਿ ਦਿੰਦੇ ਆ, ਇੱਥੇ ਡਾਊਨਟਾਊਨ ਕਹਿ ਦਿੰਦੇ ਆ, ਬਸ ਮੇਰੇ ਹਿਸਾਬ ਨਾਲ ਤਾਂ ਇਹੀ ਚੀਜ਼ ਆ। ਤੇ ਆ ਜਿਵੇਂ ਇੱਥੇ ਕਾਫੀ ਕਾਫੀ ਸ਼ਾਪ ਆ ਜਾਂ ਛੋਟੇ ਛੋਟੇ ਹੋਟਲ ਆ, ਜਾਂ ਹੁਣ ਤਾਂ ਏਅਰਬੀਐਨਬੀ ਆ ਉਹ ਬਣ ਗਏ, ਜਿਵੇਂ ਘਰਾਂ 'ਚ ਹੀ ਲੋਕ ਇਹਨੂੰ ਬੈੱਡ ਐਂਡ ਬ੍ਰੇਕਫਾਸਟ ਬਣਾ ਲੈਂਦੇ ਹਨ। ਤੇ ਬਾਕੀ ਜੇ ਕਿਸੇ ਨੇ ਰਹਿਣਾ ਵੀ ਆ, ਹੋਟਲ ਸਾਰਾ ਕੁਛ ਹੀ ਮਿਲ ਜਾਂਦਾ, ਕਾਫੀ ਸ਼ਾਪਾਂ ਹੈਗੀਆਂ, ਬਾਕੀ ਰੈਸਟੋਰੈਂਟ ਤੇ ਵਾਈਨਰੀ ਦਾ ਉਹ ਤਾਂ ਕੋਈ ਅੰਤ ਹੀ ਨਹੀਂ ਹੈ ਨਾ ਤੁਹਾਨੂੰ ਚੀਜ਼ਾਂ ਦਾ। ਤੁਸੀਂ ਟਾਈਮ ਸਪੈਂਡ ਕਰਨਾ ਜਿਹੇ ਜਿਹਾ ਮਰਜ਼ੀ ਹੈ ਨਾ, ਤੁਸੀਂ ਕੀ ਕਰਨਾ ਚਾਹੁੰਦੇ ਹੋ ਉਹੀ ਕੁਛ ਕਰ ਸਕਦੇ ਹੋ ਇੱਥੇ। ਜੇ ਤੁਸੀਂ ਵਾਈਨ ਟੂਰ ਕਰਨਾ, ਜੇ ਤੁਸੀਂ ਹਾਈਕਿੰਗ ਕਰਨੀ ਹੈ, ਬੋਟਿੰਗ ਕਰਨੀ ਹੈ, ਬੀਚ 'ਤੇ ਬੈਠਣਾ ਹੈ, ਇਕੱਲਿਆਂ ਨੇ ਬੈਠਣਾ, ਜਿਹੇ ਜਿਹਾ ਵੀ ਟਾਈਮ ਤੁਸੀਂ ਕੋਈ ਕਾਇਕਿੰਗ ਆ, ਕੋਈ ਪੈਡਲ ਬੋਰਡਿੰਗ ਦਾ ਸ਼ੌਕੀਨ ਆ, ਜੋ ਵੀ ਕਰਨਾ ਚਾਹੁੰਦੇ ਹੋ ਨਾ ਤੁਸੀਂ ਇੱਥੇ ਕਰ ਸਕਦੇ ਹੋ। ਗਰਮੀਆਂ ਦੇ ਵਿੱਚ ਤਾਂ ਜਿਵੇਂ ਅਸੀਂ ਨਾਨਕੀ ਜਾਂਦੇ ਹੁੰਦੇ ਸੀ, ਗਰਮੀਆਂ ਦੀਆਂ ਛੁੱਟੀਆਂ 'ਚ ਚਾਅ ਹੁੰਦਾ ਸੀ ਵੀ ਨਾਨਕੀ ਜਾਣ ਦਾ, ਬਸ ਇਹ ਨਾਨਕੇ ਹੀ ਆ ਲੋਕਾਂ ਦੇ। ਓਕਾਨਾਗਨ ਵੈਲੀ ਆ ਜਿਹੜੀ, ਗਰਮੀਆਂ ਦੀਆਂ ਛੁੱਟੀਆਂ ਇੱਥੇ ਬਹੁਤ ਟੂਰਿਸਟ ਆ। ਸਾਡੇ ਛੋਟੇ ਛੋਟੇ ਜਿਹੇ ਪਿੰਡ ਆ, ਆਬਾਦੀ ਦੁੱਗਣੀ ਹੋ ਜਾਂਦੀ ਹੈ ਕਈ ਵਾਰੀ ਪਿੰਡਾਂ ਦੀ, ਡੇਢ ਗੁਣਾ ਹੈ ਨਾ, ਜ਼ਿਆਦਾ ਵੱਧ ਜਾਂਦੀ ਆ ਆਬਾਦੀ, ਜਿਵੇਂ ਸਮਰ ਦੇ ਵਿੱਚ ਇੰਨੇ ਟੂਰਿਸਟ ਆਉਂਦੇ ਆ ਦੇਖਣ ਵਾਲੇ। ਜਿਵੇਂ ਸਾਨੂੰ ਸਾਡੇ ਭਾਈ ਜਵਾਨੀ 'ਚ ਚਾਅ ਹੁੰਦਾ ਸੀਗਾ ਸ਼ਿਮਲੇ ਜਾਣ ਦਾ ਹੈ ਨਾ, ਉਹ ਤੋਂ ਅੱਗੇ ਥੋੜ੍ਹਾ ਜਿਹਾ ਹੋਰ ਅਗਾਂਹ ਨਿਕਲ ਜਾਂਦੇ ਸੀ ਕੁੱਲੂ ਮਨਾਲੀ ਨੂੰ। ਅਤੇ ਇਹ ਬਸ ਸਾਡਾ ਸ਼ਿਮਲਾ ਜੀ, Naramata ਓਕਾਨਾਗਨ ਵੈਲੀ ਦਾ ਇਹ ਪਿੰਡ ਆ। Penticton ਇਹਦੇ ਤੋਂ, Penticton ਦੇ ਤਾਂ ਨਾਲ ਹੀ ਰਹਿ ਜਾਂਦਾ ਜੀ, ਨਾਰਥ ਈਸਟ ਵਾਲੇ ਪਾਸੇ ਆ Penticton ਦੇ। Penticton ਡੋਮੈਸਟਿਕ ਏਅਰਪੋਰਟ ਹੈਗਾ ਗਾ। ਅਤੇ ਜਿਹੜੇ ਵੀਰ ਬਾਹਰੋਂ ਆਉਣ ਵਾਲੇ ਆ, ਬਾਹਰੋਂ ਆਉਣਾ ਦੇਖਣ ਚਾਹੁੰਦੇ ਹੈਗੇ, ਜਿਵੇਂ ਕੋਈ ਵੈਨਕੂਵਰ ਤੋਂ, ਕੈਲਗਰੀ ਤੋਂ ਜਾਂ ਕਿਸੇ ਕੈਨੇਡਾ ਦੇ ਹੋਰ ਹਿੱਸਿਆਂ ਤੋਂ, ਜਿਵੇਂ ਤੁਸੀਂ ਜੇ ਕਲੋਨੇ ਆਉਂਦੇ ਆ, ਕਿਉਂਕਿ ਕਲੋਨਾ ਵੱਡਾ ਸ਼ਹਿਰ ਆ ਸਾਡੇ ਨੇੜੇ, ਅਤੇ ਕਲੋਨੇ ਤੋਂ ਇਹ ਮੇਰੇ ਖਿਆਲ 'ਚ 80 100 ਕੁ ਕਿਲੋਮੀਟਰ, 80 ਕਿਲੋਮੀਟਰ ਦੀ ਦੂਰੀ 'ਤੇ ਆ। ਜੇ ਤਾਂ ਤੁਸੀਂ ਬੈਕ ਰੋਡ ਲੈ ਕੇ ਆਉਣਾ ਤਾਂ ਫਿਰ ਤਾਂ ਇਹ ਕਲੋਨੇ ਤੋਂ 40-45 ਕਿਲੋਮੀਟਰ ਹੀ ਦੂਰ ਆ, ਕਿਉਂਕਿ ਉਹ ਹੈਗੀ ਆ ਬੈਕ ਰੋਡ, ਪਹਾੜਾਂ ਦੇ ਵਿੱਚ ਆਉਂਦੀ ਹੈ, ਗਰੈਵਲ ਵਾਲੀ ਰੋਡ ਆ ਅਤੇ ਠੀਕ ਨਹੀਂ ਰਹਿਣੀ। ਹੁਣ ਆਹ ਜਿਹੜੀ ਆਪਾਂ ਰੋਡ 'ਤੇ ਹੁਣ ਚੱਲੇ ਆ, ਇਹ ਸਿੱਧੀ ਨਾਰਾ ਕਲੋਨੇ ਨੂੰ ਜਾਂਦੀ ਆ, ਇਹ ਗਰੈਵਲ ਰੋਡ ਆ ਸਾਰੀ। ਅਤੇ ਜੇ ਤੁਸੀਂ ਹਾਈਵੇ ਲੈ ਕੇ ਆਉਣਾ ਫਿਰ ਹਾਈਵੇ 97 ਹੈਗਾ ਕਲੋਨੇ ਤੋਂ ਸਮਰਲੈਂਡ, Penticton, Penticton ਤੋਂ Naramata।
ਤੇ ਜਿੱਥੇ ਵੀ ਦੇਖੋਗੇ ਯਾਰ, ਜਿਹੜੇ ਲੋਕ ਪਿਆਰ ਕਰਦੇ ਆ ਨਾ ਕੁਦਰਤ ਨੂੰ, ਉਹਨਾਂ ਨੂੰ ਤਾਂ ਬਹੁਤ ਸੋਹਣੀ ਚੀਜ਼ ਇਹ ਲੱਗਣੀ ਹੈਗੀ। ਤੇ ਕੋਈ ਜਿਵੇਂ ਮੰਨ ਲਓ ਪਿੰਡਾਂ ਵਾਲਾ ਮਾਹੌਲ ਆ ਹਨਾ, ਕੋਈ ਉਹੋ ਜਿਹਾ ਲੜਾਈ ਝਗੜਿਆਂ ਦਾ ਜਾਂ ਕੋਈ ਕ੍ਰਾਈਮ ਵੀ ਹੈ ਤਾਂ ਚੀਜ਼ਾਂ 'ਚ ਹੁੰਦੀਆਂ, ਚੰਗੇ ਮਾੜੇ ਲੋਕ ਸਾਰੇ ਤਰ੍ਹਾਂ ਦੇ ਹੁੰਦੇ ਆ, ਪਰ ਬਹੁਤ ਜ਼ਿਆਦਾ ਕੰਟਰੋਲ ਆ ਜੇ ਆਪਾਂ ਕਹੀਏ ਇੱਥੇ। ਕ੍ਰਾਈਮ ਬਹੁਤ ਘੱਟ ਆ, ਮਾਈਨਰ ਕ੍ਰਾਈਮ ਹੁੰਦੇ ਆ ਹਨਾ, ਉਹ ਚੀਜ਼ਾਂ ਚੱਲਦੀਆਂ ਰਹਿੰਦੀਆਂ, ਕੋਈ ਡੇਂਜਰ ਚੀਜ਼ਾਂ ਹੈ ਨਹੀਂ ਗੀਆਂ ਹਨਾ, ਉਹੋ ਜਿਹੀਆਂ ਗੱਲਾਂ ਹੈ ਨਹੀਂ ਵੱਡੇ ਸ਼ਹਿਰਾਂ ਵਾਲੀਆਂ। ਸੋ ਸ਼ਾਂਤੀ ਆ, ਵਧੀਆ, ਲੋਕ ਵੀ ਚੰਗੇ ਬਹੁਤ ਆ, ਕਿਉਂਕਿ ਪਿੰਡਾਂ 'ਚ ਜਿਵੇਂ ਆਪਣੇ ਯਾਰ ਪੰਜਾਬ ਦੇ ਪਿੰਡਾਂ 'ਚ ਹਨਾ, ਪਿੰਡਾਂ ਦਾ ਮਾਹੌਲ ਹੁੰਦਾ, ਕੋਈ ਰਾਹ ਪੁੱਛਣ ਆਇਆ ਆਉਂਦਾ ਤੇ ਆਪਾਂ ਅਗਲੇ ਨੂੰ ਚਾਹ ਪਾਣੀ ਪਿਆ ਕੇ ਤੋਰਦੇ ਹਾਂ ਹਨਾ। ਉਵੇਂ ਦਾ ਮਾਹੌਲ ਆ ਵੀ ਲੋਕ ਇਹ ਚੀਜ਼ ਨੂੰ ਇੰਜੋਏ ਕਰਦੇ ਆ ਵੀ ਚੱਲ ਲੋਕ ਸਾਡੇ ਏਰੀਏ ਨੂੰ ਦੇਖਣ ਆਉਂਦੇ ਆ, ਚੰਗਾ ਸਮਝਦੇ ਆ, ਟੂਰਿਸਟਾਂ ਨੂੰ ਕੋਈ ਹੇਟ ਨਹੀਂ ਕਰਦਾ, ਜਿਵੇਂ ਵੀ ਲੋਕ ਸਮਝਦੇ ਆ ਵੀ ਚਲੋ ਵਧੀਆ ਜੀ, ਅਸੀਂ ਚੰਗੇ ਥਾਂ 'ਤੇ ਰਹਿੰਦੇ ਹਾਂ ਤੇ ਤਾਂ ਦੁਨੀਆ ਹਨਾ ਇੱਥੇ ਦੇਖਣ ਆਉਂਦੀ ਹੈ, ਇਹ ਚੀਜ਼ ਨੂੰ ਸਾਰੇ ਸਮਝਦੇ ਹੈਗੇ। ਸੋ ਖੁਸ਼ੀ ਹੁੰਦੀ ਹੈਗੀ ਵੀ ਇਹਨਾਂ ਪਿੰਡਾਂ 'ਚ ਰਹਿੰਦੇ ਹਾਂ। ਇੱਕ ਹੋਰ ਬੀਚ ਆ ਗਈ, ਜਿਵੇਂ ਕਹਿ ਲਓ ਬੀਚਾਂ ਦਾ ਭੰਡਾਰ ਆ ਇਹ ਤਾਂ Naramata. ਇੱਧਰ ਮੇਰਾ ਮਾਈਕ ਨਹੀਂ ਸੈੱਟ ਪੈਂਦਾ ਸੀਗਾ, ਹੁਣ ਇਹ ਸੈੱਟ ਕਰ ਲਾਂ ਪਹਿਲਾਂ ਮੈਂ, ਫਿਰ ਬਾਕੀ ਗੱਲਬਾਤ ਕਰਦੇ ਹਾਂ।
ਕਹਿੰਦਾ ਦੇਖ ਭਾਨਿਆ ਰੰਗ ਕਰਤਾਰ ਦੇ।
ਹਾਂ, ਦੇਖ ਭਾਨਿਆ ਰੰਗ ਕਰਤਾਰ ਦੇ, ਵਾਕਈ ਰੰਗ ਕਰਤਾਰ ਦੇ ਆ। ਪਾਣੀ ਕਹਿੰਦੇ ਗੱਲਾਂ ਕਰਦਾ, ਬਿਲਕੁਲ ਕਰਦਾ ਯਾਰ, ਇੰਨਾ ਆਨੰਦ। ਸਾਧੂ ਸੰਤ ਪਾਣੀ ਦੇ ਕਿਨਾਰੇ ਬੈਠ ਕੇ ਤਪੱਸਿਆ ਕਰਦੇ ਸੀ, ਜਿੰਨੇ ਵੀ ਕਰਦੇ ਸੀ ਕੋਈ ਆਪਣੇ, ਉਹ ਇੱਥੇ ਆ ਕੇ ਮੈਨੂੰ ਯਾਰ ਮਹਿਸੂਸ ਹੁੰਦਾ ਵੀ ਕਿਉਂ ਕਰਦੇ ਸੀਗੇ। ਇੰਨਾ ਬਹੁਤ ਸਿਰਾ ਗੱਲਬਾਤ ਆ, ਬਿਲਕੁਲ ਸਿਰਾ, ਬਿਲਕੁਲ। ਜੇ ਕਿਤੇ ਧਰਤੀ ਤੇ ਕਹਿੰਦੇ ਦਾ ਸਵਰਗ ਆ ਤਾਂ ਬਈ ਇਹ ਆ। ਆਪਾਂ ਨੂੰ ਐ ਮੈਂ ਪਹਿਲਾਂ ਦੇਖਦਾ ਹੁੰਦਾ ਸੀ, ਮੈਂ ਕਹਣਾ ਵੀ ਗੋਰੇ ਬੜੀ ਭੱਜਦੇ ਆ ਨਾ, ਵੀ ਮਾੜੀ ਜੀ ਛੁੱਟੀ ਹੁੰਦੀ ਆ ਜਦੀ ਪਾਣੀ ਦੇ ਕਿਨਾਰੇ ਨੂੰ ਭੱਜਦੇ ਆ, ਪਾਣੀ ਕੋ ਕਿਨਾਰੇ ਜਾ ਕੇ ਡਿੱਗਦੇ ਆ ਇਹ ਉੱਥੇ, ਮਤਲਬ ਇਹਨਾਂ ਨੂੰ। ਪਰ ਬਹੁਤ ਆਨੰਦ ਆ ਯਾਰ। ਐਂ ਆ ਜਿਵੇਂ ਕੋਈ ਵਜਨ ਲਾਹ ਕੇ ਸਰੀਰ ਨਾਲੋਂ ਪਰੇ ਰੱਖਤਾ ਹੋਵੇ, ਵੀ ਟੈਨਸ਼ਨ, ਡਿਪਰੈਸ਼ਨ, ਇਹੋ ਜਿਹੀਆਂ ਚੀਜ਼ਾਂ ਜਿਵੇਂ ਸਰੀਰ ਨੂੰ ਲਾਹ ਕੇ ਨਾ ਪਰੇ ਰੱਖਤੀਆਂ ਹੁਣ, ਇੰਨਾ ਮੇਰਾ ਸਰੀਰ ਰਿਲੈਕਸ ਜਿਹਾ ਹੋ ਗਿਆ, ਦਿਮਾਗ ਨੂੰ ਖੁਰਾਕ ਜੀ ਮਿਲ ਗਈ ਹੈ ਨਾ।
ਸਹੀ ਗੱਲ ਆ। ਦਿਮਾਗ ਨੂੰ ਨਾ ਜਿਵੇਂ ਖੁਰਾਕ ਮਿਲਦੀ ਆ, ਜਿਵੇਂ ਆਪਾਂ ਨੇ ਭੁੱਖਾ ਢਿੱਡ ਹੁੰਦਾ, ਰੋਟੀਆਂ ਖਾ ਲਈਏ ਦੋ, ਕਿਵੇਂ ਢਿੱਡ ਨੂੰ ਸ਼ਾਂਤੀ ਆ ਜਾਂਦੀ ਹੈ ਹਨਾ, ਉਹ ਚੀਜ਼ ਆ ਜਿਵੇਂ ਹੁਣ ਦਿਮਾਗ ਨੂੰ ਉਵੇਂ ਸ਼ਾਂਤੀ ਆਉਂਦੀ ਆ ਜੀ।
ਹਾਂ ਹਾਂ ਹਾਂ, ਸ਼ਾਂਤੀ ਆ ਜਾਂਦੀ ਆ। ਹਾਂ, ਉਵੇਂ ਸ਼ਾਂਤੀ ਆ ਗਈ। ਕੁਲਵੀਰ, ਮੇਰਾ ਮਨ ਹੁਣ ਐ ਕਰਦਾ ਵੀ ਯਾਰ ਵਿੱਚ ਦੀ ਟਾਈਮ ਜਿਵੇਂ ਆਪਣੇ ਕੋਲੇ ਮਿਲਦਾ ਵੀ ਮੇਰਾ ਤਾਂ ਐ ਮਨ ਕਰਦਾ ਵੀ ਤੀਏ ਚੌਥੇ ਦਿਨ ਆਇਆ ਕਰੀਏ ਇੱਥੇ, ਹਾਂ ਹੈਨਾ।
ਬਾਬਾ ਮਿਹਰ ਕਰੇ ਬਾਈ।
ਇੰਨਾ ਯਾਰ ਪਹਿਲਾਂ ਮੈਂ ਨਹੀਂ ਸੀ ਇੰਨਾ, ਮੈਨੂੰ ਨਹੀਂ ਸੀਗਾ ਇਲਮ ਵੀ ਇੰਨੀ ਸ਼ਾਂਤੀ ਹੁੰਦੀ ਹੈ ਯਾਰ। ਕਮਾਲ ਆ, ਵਾਹ ਵਾਹ ਵਾਹ।
ਨਹੀਂ, ਸਹੀ ਗੱਲ ਆ ਯਾਰ ਬਈ, ਮੰਨਣੀ ਪੈਣੀ ਗੱਲ ਇਹ।
ਹਾਂ, ਬਹੁਤ ਬਿਲਕੁਲ ਯਾਰ।
ਕੋਈ ਅੰਤ ਨਹੀਂ ਹੈਗਾ ਯਾਰ।
ਹਾਂ, ਵਾਹ ਜੀ ਵਾਹ।
ਕੁਦਰਤ ਦੇ ਗੋਦ ਐਸੀ ਆ, ਮਾਂ ਦੀ ਗੋਦ, ਕੁਦਰਤ ਦੀ ਗੋਦ, ਇੱਕੋ ਹੀ ਦੋਨਾਂ 'ਚ ਸਕੂਨ ਮਿਲਦਾ ਆ।
ਹਾਂ, ਕੁਦਰਤ ਦੀ ਗੋਦ ਇੱਕੋ ਹੀ ਸਕੂਨ ਮਿਲਦਾ, ਹਾਂ, ਹਨਾ। ਤੇ
ਦੇਖ ਲੈ, ਨਿੱਕੇ ਨਿੱਕੇ ਟਾਊਨ ਆ ਕਿੰਨੇ ਹੀ ਆਪਾਂ ਹਨਾ, ਕਿੰਨੇ ਏਰੀਏ ਦੇ ਲੈ, ਥਾਂ ਥਾਂ ਤੇ ਬੀਚ ਬਣੀ ਹੋਈ ਹੈ, ਪ੍ਰਾਈਵੇਟ ਬੀਚ ਆ।
ਹਾਂ ਹਾਂ ਹਾਂ
ਹੁਣ ਆਹ ਦੇਖੀ ਸਾਰੀਆਂ ਬਾਈ ਤੁਹਾਡੇ ਮਗਰ ਆ ਹੁਣ ਪ੍ਰਾਈਵੇਟ ਹੀ ਆ, ਸਭ ਦੇ ਬੋਟ ਜਾੜ ਬਣੇ ਵੇ ਹਨਾ।
ਹਾਂ, ਸਭ ਦੇ ਪ੍ਰਾਈਵੇਟ ਆ। ਹਾਂ
ਇੱਧਰ ਵੀ ਆਹ ਦੇ ਸਾਰਿਆਂ ਦੀਆਂ ਬੋਟਾਂ ਲਿਖ ਲੈ ਹੁਣ ਇਹਨਾਂ ਦੀਆਂ ਆਪਦੀਆਂ ਹੀ।
ਹਾਂ, ਸਾਰਿਆਂ ਦੀਆਂ ਵੋਟਾਂ ਪ੍ਰਾਈਵੇਟ ਆ, ਵਿੱਚੇ ਹੀ ਪੰਪ ਲੱਗੇ ਆ ਤੇਲ ਪਾਉਣ ਵਾਲੇ, ਉਹ ਦੇਖੋ ਆਪੋ ਆਪ ਦੇ ਲਾਏ ਹੋਏ ਆ ਤੇਲ ਵਾਲੇ, ਹਨਾ।
ਹਾਂ, ਸਭ ਦੇ ਲੱਗੇ ਹੋਏ ਆ, ਦੇਖ ਲੈ। ਹਾਂ।
ਤੇ।
ਦੋਸਤੋ, ਜਿਹੜੀ ਬੀਚ ਤੇ ਅਸੀਂ ਹੁਣ ਸੀਗੇ, ਇਹ ਹੈਗੀ ਇੰਡੀਅਨ ਰੌਕ ਰੋਡ ਆ। ਜਿਵੇਂ Naramata ਰੋਡ ਪੈਂਦੀ ਹੈ, ਫਿਰ ਨਾਰਥ Naramata ਰੋਡ ਤੋਂ ਆਫ ਹੁੰਦੀ ਹੈ ਇਹ ਇੰਡੀਅਨ ਰੌਕ ਰੋਡ। ਤੇ ਜਿਹੜੀ ਰੋਡ ਤੇ ਉਹ ਜਿੱਥੇ ਬੀਚ ਸੀਗੀ, ਜਿੱਥੇ ਆਪਾਂ ਪਹਿਲਾਂ ਖੜੇ ਸੀਗੇ, ਆ ਹੁਣ ਜਿਹੜੀ ਅਸੀਂ ਰੋਡ ਤੇ ਨਾਰਥ Naramata ਰੋਡ ਆ। ਸੋ ਦੇਖਣ ਵਾਲਾ ਹੀ ਆ ਯਾਰ, ਵੈਲੀ ਬਹੁਤ ਸੋਹਣੀ ਹੈਗੀ, ਪੇਂਡੂ ਜਿਹਾ ਮਾਹੌਲ ਹੈਗਾ ਤੇ ਕਾਫੀ ਸੋਹਣਾ ਆ। ਜਿਵੇਂ ਆਪਾਂ ਹੁਣ ਕਿਉਂਕਿ ਪਿੰਡਾਂ ਦੇ ਜੰਮੇ ਜਾਏ ਆ, ਪਤਾ ਨਹੀਂ ਤਾਂ ਜ਼ਿਆਦਾ ਚੀਜ਼ਾਂ ਵਧੀਆ ਲੱਗਦੀਆਂ, ਕਿਉਂਕਿ ਇਹ ਇਸੇ ਮਾਹੌਲ ਚੋਂ ਹੀ ਆਏ ਸੀਗੇ ਤੇ ਉਹੀ ਮਾਹੌਲ ਤਾਂ ਕਰਕੇ ਦੇਖਣਾ ਦੁਬਾਰਾ ਚੰਗਾ ਲੱਗਦਾ ਹਨਾ। ਤੇ ਦਿਨ ਵੀ ਸੋਹਣਾ ਲੱਗਿਆ। ਬਾਕੀ ਹੁਣ ਆਹ ਦਿਨ ਜਿਵੇਂ ਖੁੱਲਣ ਲੱਗ ਜਾਣਗੇ। ਤੇ ਇੱਕ ਇਹ ਏਰੀਏ ਦੀ ਨਾ ਖਾਸੀਅਤ ਹੋਰ ਆ, ਜਿਵੇਂ ਹੁਣ ਸਨੋ ਐਤਕੀ ਤਾਂ ਘੱਟ ਪਈ ਆ। ਮੇਰਾ ਇਰਾਦਾ ਸੀਗਾ, ਮੈਂ ਕਿਹਾ ਜੇ ਕਦੇ ਸਨੋ ਪੈਂਦੀ ਤੇ ਵੀਡੀਓ ਬਣਾਉਂਦੇ। ਹੁਣ ਜਿਵੇਂ ਸਪਰਿੰਗ ਆ ਗਈ ਆ, ਵਿੰਟਰ ਦੇ ਵਿੱਚ ਇਹਦਾ ਹੋਰ ਨਜ਼ਾਰਾ ਹੁੰਦਾ, ਇਹਦੀ ਖੂਬਸੂਰਤੀ ਹੋਰ ਤਰ੍ਹਾਂ ਦੀ ਹੁੰਦੀ ਆ। ਜਦੋਂ ਸਮਰ ਆ ਜਾਂਦੀ ਹੈ, ਜਿਵੇਂ ਬਿਲਕੁਲ ਹੀ ਡਿਫਰੈਂਟ ਲੱਗਦਾ, ਜਿਵੇਂ ਆਪਾਂ ਕਿਸੇ ਹੋਰ ਇਲਾਕੇ 'ਚ ਆ ਗਏ ਹੁੰਦੇ ਹੈਗੇ। ਆ ਹੁਣ ਜੇ ਤੁਸੀਂ ਦੇਖਾਂਗੇ, ਲੱਗਦਾ ਹੀ ਨਹੀਂ ਕੋਈ ਅੰਗੂਰਾਂ ਦੇ ਫਾਰਮ ਆਉਂਦੇ ਆ ਜਾਂ ਐਪਲਾਂ ਦੇ ਫਾਰਮ ਆਉਂਦੇ ਆ ਤੇ ਉਹ ਸੁੱਕੇ ਪਏ ਆ, ਲੱਗਦਾ ਹੀ ਨਹੀਂ ਵੀ ਜਿਵੇਂ ਉਜਾੜ 'ਚ ਫਿਰਦੇ ਹੁੰਦੇ ਆ, ਇਸ ਤਰ੍ਹਾਂ ਲੱਗਦਾ। ਪਰ ਮਹੀਨਾ ਕੁ ਖੜ੍ਹ ਜਾਓ, ਮਹੀਨਾ ਡੇਢ ਮਹੀਨਾ, ਤੁਸੀਂ ਦੇਖੋਗੇ ਹਰੇ ਬਾਈ ਹਰੇ ਬਾਈ ਹੋ ਜਾਣੀ ਆ ਹਨਾ। ਫਿਰ ਉਹ ਲੱਗਦਾ ਜਿਵੇਂ ਆਪਾਂ ਕਿਸੇ ਹੋਰ ਇਲਾਕੇ 'ਚ ਆ ਗਏ ਹੁੰਦੇ ਹੈਗੇ। ਸੋ ਬਹੁਤ ਸੋਹਣਾ ਆ। ਜਿਹੜੀ ਰੋਡ ਤੇ ਆਪਾਂ ਹੁਣ ਆਗੇ, ਇਹ ਉੱਪਰਲਾ ਪਾਸਾ ਹੈਗਾ Naramata ਦਾ, ਉੱਪਰਲੀ ਰੋਡ ਆ ਗਈ। ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ ਵੀ ਤਿੰਨ ਲੇਅਰਾਂ 'ਚ ਆ ਇਹ, ਇੱਕ ਥੱਲੇ ਵਾਲੀ ਲੇਅਰ ਆ, ਫਿਰ ਮਿਡਲ ਮੇਨ ਸਟਰੀਟ ਆ ਜਾਂਦੀ ਆ। ਹੁਣ ਆਹ ਉੱਪਰਲੀ ਲੇਅਰ ਤੋਂ ਆਪਾਂ ਫਿਰ ਥੱਲੇ ਜਿਹੜੀ ਵਿਚਾਲੇ ਮੇਨ ਸਟਰੀਟ ਪੈਂਦੀ ਹੈਗੀ, ਉਹਦੇ ਤੇ ਫਿਰ ਜਾ ਵੜਨਾ।
ਸੋ ਇਸ ਤਰ੍ਹਾਂ ਦਾ ਟਾਊਨ ਆ ਜੀ, ਸੋਹਣਾ ਟਾਊਨ ਆ। ਸੋ ਬੇਨਤੀ ਹੈ ਸਾਰੇ ਦੇਖਣ ਵਾਲਿਆਂ ਨੂੰ ਵੀਰਾ ਬਣ ਕੇ ਯਾਰ, ਨਵੀਂ ਸ਼ੁਰੂਆਤ ਆ ਸਾਡੀ ਹੈ ਨਾ, ਚੈਨਲ ਦਾ ਸਾਡੇ ਦਾ ਨਾਮ ਪੱਤਣਾ ਤੋਂ ਪਾਰ ਆ। ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਫਾਲੋ ਕਰਿਓ, ਜੋ ਵੀ ਕਰਨਾ ਯਾਰ ਤੁਹਾਨੂੰ ਸਾਰਾ ਪਤਾ ਹੀ ਹੈ ਵੀਰਾ ਬਣ ਕੇ ਹਨਾ। ਤੇ ਜਰੂਰ ਹਨਾ ਕਰਿਓ ਹਨਾ, ਜੋ ਤੁਸੀਂ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ, ਚੰਗਾ ਲੱਗਦਾ ਯਾਰ, ਹੌਸਲਾ ਮਿਲਦਾ, ਤਾਕਤ ਮਿਲਦੀ ਹੈ। ਸੋ ਮਿਹਰਬਾਨੀ ਵੀਰੋ, ਮਿਲਦੇ ਆ ਅਗਲੀ ਵੀਡੀਓ ਸਾਡੇ ਓਲੀਵਰ ਟਾਊਨ ਦੀ ਹੋਊਗੀ, ਅਸੀਂ ਕੋਸ਼ਿਸ਼ ਕਰਾਂਗੇ ਓਲੀਵਰ ਜਿੱਥੇ ਮੇਰੀ ਰਿਹਾਇਸ਼ ਆ, ਪਿਛਲੇ 15 ਸਾਲਾਂ ਤੋਂ ਪਿੰਡ ਆ ਮੇਰਾ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਜੀ।